ਕੀ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਇਕੀ ਜਾ ਸਕਦੀ ਹੈ? ਵਿਧਾਨ ਸਭਾ ਮੈਂਬਰੀ ਤੋਂ ਕੀ ਕੁੰਵਰ ਵਿਜੇ ਪ੍ਰਤਾਪ ਨੂੰ ਹੱਥ ਧੋਣੇ ਪੈ ਸਕਦੇ ਨੇ? ਆਮ ਆਦਮੀ ਪਾਰਟੀ ਨੇ ਪੰਜ ਸਾਲਾਂ ਦੇ ਲਈ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ, ਮੁਅੱਤਲ ਕਰ ਦਿੱਤਾ ਹੈ। ਸਿੱਧੇ ਰੂਪ 'ਚ ਕਹੀਏ ਤਾਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਾਹ ਵਿਖਾ ਦਿੱਤਾ ਗਿਆ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਇਕੀ ਵੀ ਜਾਂਦੀ ਰਹੇਗੀ, ਵਿਧਾਨ ਸਭਾ ਦੀ ਮੈਂਬਰੀ, ਯਾਨੀ ਕਿ ਉਹ ਹੁਣ MLA ਤੋਂ ਵੀ ਹੱਥ ਧੋ ਧੋ ਲੈਣਗੇ? ਇਹ ਸਵਾਲ ਬੀਤੀ ਦੋ ਤਿੰਨ ਦਿਨਾਂ ਤੋਂ ਬਹੁਤ ਚਰਚਾ ਦਾ ਵਿਸ਼ਾ ਨੇ। ਸੋ ਮੈਂ ਸੋਚਿਆ ਕਿ ਇਹਨਾਂ ਬਾਰੇ ਤੁਹਾਨੂੰ ਦੱਸ ਦਈਏ, ਕਲੈਰਿਟੀ ਦੇ ਦਈਏ ਕਿ ਕੀ ਵਾਕਈ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਇਕੀ ਜਾ ਸਕਦੀ ਹੈ, ਮੈਂਬਰਸ਼ਿਪ ਜਾ ਸਕਦੀ ਹੈ, ਇਹਦੇ ਬਾਰੇ ਕਾਨੂੰਨ ਕੀ ਕਹਿੰਦਾ ਹੈ ਅਤੇ ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਤੁਹਾਨੂੰ ਇਹ ਦੱਸਾਂ ਕਿ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਇਕੀ ਜਾ ਸਕਦੀ ਹੈ ਜਾਂ ਨਹੀਂ, ਉਸ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬਣਾ ਤਾਂ ਜੋ ਤੁਹਾਡੇ ਤੱਕ ਨੋਟੀਫਿਕੇਸ਼ਨ ਵੇਲੇ ਸਿਰ ਅੱਪੜ ਜਾਣ। ਗੱਲ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ ਪੰਜ ਸਾਲਾਂ ਦੇ ਲਈ ਪਾਰਟੀ ਚੋਂ ਮੁਅੱਤਲ ਕਰ ਦਿੱਤਾ। ਕੰਨ ਨੂੰ ਚਾਹੇ ਤੁਸੀਂ ਇਧਰੋਂ ਫੜ ਲਓ ਤੇ ਚਾਹੇ ਸਿਰ ਦੇ ਉੱਤੋਂ ਜੀ ਫੜ ਲਓ, ਗੱਲ ਇੱਕੋ ਹੀ ਹੁੰਦੀ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲਾਂ ਦੇ ਲਈ ਨਹੀਂ, ਹਮੇਸ਼ਾ ਦੇ ਲਈ ਕੱਢਿਆ। ਕੌਣ ਪੰਜ ਸਾਲਾਂ ਬਾਅਦ ਵਾਪਸ ਆਉਂਦਾ, ਕੌਣ ਕਿੱਥੇ ਜਾਂਦਾ ਹੈ, ਇਹ ਤਾਂ ਸਮਾਂ ਦੱਸਦਾ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲਾਂ ਦੇ ਲਈ ਬਾਹਰ ਤਾਂ ਜ਼ਰੂਰ ਕੱਢ ਦਿੱਤਾ ਗਿਆ, ਪਰ ਉਹ ਇਸ ਸਮੇਂ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਉੱਤਰੀ ਦੀ ਨੁਮਾਇੰਦਗੀ ਕਰਦੇ ਨੇ, ਉਹ ਉੱਥੋਂ MLA ਨੇ, ਉੱਥੋਂ ਵਿਧਾਇਕ ਨੇ। ਸਵਾਲ ਇਹ ਸੀ, ਕੱਲ ਕਈ ਦੋਸਤਾਂ ਦੇ ਵੀ, ਬੇਲੀਆਂ ਦੇ ਵੀ ਫੋਨ ਆਏ, ਕਈਆਂ ਨੇ ਹੋਰ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਕੀ ਹੁਣ ਕੁੰਵਰ ਵਿਜੇ ਪ੍ਰਤਾਪ ਦੀ MLA ਵਾਲੀ ਕੁਰਸੀ ਵੀ ਜਾਂਦੀ ਰਹੂਗੀ, ਕਿ ਹੁਣ ਉਹ ਇਹ ਤੋਂ ਵੀ ਹੱਥ ਧੋ ਲੈਣਗੇ? ਜੇ ਇਹਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਦੋ ਤਿੰਨ ਚੀਜ਼ਾਂ ਬੜੀਆਂ ਸਪਸ਼ਟ ਨੇ। ਭਾਰਤ ਦੇ ਸੰਵਿਧਾਨ ਦੇ ਵਿੱਚ ਇਸ ਮਾਮਲੇ ਨੂੰ ਵੱਖ-ਵੱਖ ਆਰਟੀਕਲ, ਜਾਣੀ ਕਿ ਵੱਖ-ਵੱਖ ਧਾਰਾਵਾਂ ਦੇ ਨਾਲ ਡੀਲ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਵਿਧਾਨ ਸਭਾ ਦੀ ਨਿਯਮਾਵਲੀ ਦੇ ਅਨੁਸਾਰ ਤੇ ਦੇਸ਼ ਦੇ ਕਾਨੂੰਨ ਦੇ ਅਨੁਸਾਰ ਕੁੰਵਰ ਵਿਜੇ ਪ੍ਰਤਾਪ ਨੂੰ ਕੀ ਆਪਣੀ MLA ਵਾਲੀ ਕੁਰਸੀ ਛੱਡਣੀ ਪੈ ਸਕਦੀ ਹੈ ਜਾਂ ਉਹਨਾਂ ਨੂੰ ਭਜਾਇਆ ਜਾ ਸਕਦਾ ਹੈ, ਉਹਨਾਂ ਦੀ ਕੁਰਸੀ ਖੋਹੀ ਜਾ ਸਕਦੀ ਹੈ, ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਸਕਦੀ ਹੈ? ਜੇਕਰ ਇਹਦਾ ਜਵਾਬ ਲੱਭਣਾ ਹੋਵੇ ਤਾਂ ਇਹਦਾ ਜਵਾਬ ਪਹਿਲੇ ਹੱਲੇ ਨਾ ਦੇ ਵਿੱਚ ਆਉਂਦਾ ਹੈ। ਅਜਿਹਾ ਨਹੀਂ ਹੋ ਸਕਦਾ ਕਿ ਕੁੰਵਰ ਵਿਜੇ ਪ੍ਰਤਾਪ ਤੋਂ ਧੱਕੇ ਦੇ ਨਾਲ ਜਿਹੜੀ ਹੈ ਉਹ ਵਿਧਾਨ ਸਭਾ ਦੀ ਮੈਂਬਰੀ, ਐਮਐਲਏਸ਼ਿਪ ਖੋਹ ਲਈ ਜਾਵੇ, ਇੱਦਾਂ ਨਹੀਂ ਹੋ ਸਕਦਾ। ਉਹਦੇ ਕਈ ਕਾਰਨ ਨੇ ਜਦੋਂ ਉਹ ਖੋਹੀ ਜਾਂਦੀ ਹੈ, ਜਦੋਂ ਉਹ ਖੋਹੀ ਜਾਂਦੀ ਹੈ। ਸੰਵਿਧਾਨ ਦੀ ਧਾਰਾ ਇੱਕ ਸੌ ਇਕਾਨਵੇਂ ਵਿਧਾਨ ਸਭਾ ਜਾਂ ਜਿਹੜੀ ਵਿਧਾਨ ਪ੍ਰੀਸ਼ਦ ਹੁੰਦੀ ਹੈ ਇਸ ਦੇ ਮੈਂਬਰਾਂ ਦੀ ਅਯੋਗਤਾ ਨੂੰ ਡੀਲ ਕਰਦੀ ਹੈ। ਇਸੇ ਤਰ੍ਹਾਂ ਨਾਲ ਇੱਕ ਸੌ ਤਿਹੱਤਰ ਵੀ ਹੈ ਤੇ ਕਈ ਧਾਰਾਵਾਂ ਜਿਹੜੀਆਂ ਨੇ ਉਹ ਵੱਖ-ਵੱਖ ਮੁੱਦਿਆਂ ਦੇ ਉੱਤੇ ਆ ਕੇ ਡੀਲ ਕਰਦੀਆਂ ਨੇ।
ਕੁੰਵਰ ਵਿਜੇ ਪ੍ਰਤਾਪ ਨੂੰ ਕਿਸੇ ਵੀ ਅਦਾਲਤ ਨੇ ਕਿਸੇ ਵੀ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਨਹੀਂ ਦਿੱਤਾ, ਇਸ ਕਰਕੇ ਉਹਨਾਂ ਦੀ ਉਸ ਮਾਮਲੇ ਦੇ ਵਿੱਚ ਜਿਹੜੀ ਕਿ ਜਿਹੜੀ ਇਹ ਧਾਰਾ ਇੱਕ ਸੌ ਇਕਾਨਵੇਂ ਡੀਲ ਕਰਦੀ ਹੈ ਇਸ ਮਾਮਲੇ ਨੂੰ ਲੈ ਕੇ, ਉਹਨਾਂ ਦੇ ਵਿੱਚ ਉਹਨਾਂ ਦੀ ਅਯੋਗਤਾ ਨਹੀਂ ਹੁੰਦੀ। ਇੱਕ ਸੌ ਤਰਵੰਜਾ ਏ ਜਿਹਦੇ ਵਿੱਚ ਧਰਮ, ਨਸਲ, ਜਨਮ ਸਥਾਨ, ਨਿਵਾਸ, ਭਾਸ਼ਾ ਦੇ ਆਧਾਰ ਤੇ ਵੱਖ-ਵੱਖ ਸਮੂਹਾਂ ਨੂੰ ਭੜਕਾਉਣਾ, ਜੇ ਅਜਿਹੇ ਮਾਮਲੇ 'ਚ ਮਿਲੀ ਹੋਵੇ ਸਜ਼ਾ ਫਿਰ ਵੀ ਹੁੰਦਾ, ਅਜਿਹੇ ਮਾਮਲੇ 'ਚ ਵੀ ਉਹਨਾਂ ਨੂੰ ਕੋਈ ਸਜ਼ਾ ਜਿਹੜੀ ਹੈ ਉਹ ਨਹੀਂ ਮਿਲੀ। ਤਾਂ ਜਿਹੜਾ ਵਿਧਾਨ ਸਭਾ ਦੇ ਮੈਂਬਰ ਦੀ ਯੋਗਤਾ ਯੋਗਤਾ ਦਾ ਮਾਮਲਾ ਹੈ, ਉਹਦੇ ਵਿੱਚ ਕਿਸੇ ਅਦਾਲਤ ਵੱਲੋਂ ਮੈਂਬਰ ਨੂੰ ਮਾਨਸਿਕ ਤੌਰ ਤੇ ਸਹੀ ਨਾ ਕਰਾਰ ਦਿੱਤਾ ਗਿਆ ਹੋਵੇ ਤਾਂ ਹਟਾਇਆ ਜਾ ਸਕਦਾ। ਉਹਨਾਂ ਨੂੰ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਦੀ ਕਿਸੇ ਵੀ ਮਾਮਲੇ, ਅਪਰਾਧਿਕ ਮਾਮਲੇ 'ਚ ਸਜ਼ਾ ਹੋਈ ਹੋਵੇ, ਭ੍ਰਿਸ਼ਟਾਚਾਰ ਰੋਕੂ ਅਧਿਨਿਯਮ ਉੱਨੀ ਸੌ ਅਠਾਸੀ ਦੀ ਧਾਰਾ ਤਿੰਨ ਤੇ ਛੇ ਦੇ ਉਪਬੰਧਾਂ ਦੀ ਉਲੰਘਣਾ, ਯਾਨੀ ਕਿ ਉਹਨਾਂ ਨੇ ਕੋਈ ਅਜਿਹਾ ਕੀਤਾ ਹੋਵੇ ਜਿਹਦੇ ਵਿੱਚ ਜਾਇਦਾਦ ਦਾ ਮਾਮਲਾ ਹੋਵੇ, ਪੈਸੇ ਜਿਹੜੇ ਨੇ ਉਹ ਕਰਪਸ਼ ਕਰਪਸ਼ਨ ਕਰਕੇ ਬਣਾਏ ਹੋਣ, ਭ੍ਰਿਸ਼ਟਾਚਾਰ ਕਰਕੇ ਬਣਾਏ ਹੋਣ ਤੇ ਉਹ 'ਚ ਸਜ਼ਾ ਹੋ ਜਾਵੇ। ਰਾਸ਼ਟਰੀ ਸਨਮਾਨ ਦੀ ਬੇਇੱਜ਼ਤੀ ਰੋਕਥਾਮ ਐਕਟ ਉੱਨੀ ਸੌ ਇਕਹੱਤਰ ਦੀ ਧਾਰਾ ਤਿੰਨ ਦੀ ਉਲੰਘਣਾ ਕੀਤੀ ਹੋਵੇ, ਜਮਾਖੋਰੀ ਦਾਜ ਮਨਾਹੀ ਐਕਟ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ। ਇਸੇ ਤਰ੍ਹਾਂ ਨਾਲ ਹੀ ਮਦਰਾਸ ਹਾਈ ਕੋਰਟ ਦਾ ਇੱਕ ਫੈਸਲਾ ਆਇਆ ਜਿਹਦੇ ਵਿੱਚ ਦੋ ਹਜ਼ਾਰ ਗਿਆਰਾਂ ਵਿੱਚ ਪਹਿਲੀ ਐਫ ਆਈ ਆਰ ਦਰਜ ਹੋਈ ਸੀ, ਬਾਰਾਂ ਸਾਲ ਬਾਅਦ ਫੈਸਲਾ ਆਇਆ ਤੇ ਤੇਲੰਗਾਨਾ ਦੇ, ਮਾਫ ਕਰਨਾ, ਤਾਮਿਲਨਾਡੂ ਦੇ ਮੰਤਰੀ ਜਿਹੜੇ ਨੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ ਤੇ ਉਹਨਾਂ ਦੀ ਜਿਹੜੀ ਉਹਨਾਂ ਤੇ ਤਲਵਾਰ ਲਟਕ ਗਈ ਕਿ ਉਹ ਹੁਣ ਅਯੋਗ ਕਰਾਰ ਦਿੱਤੇ ਜਾ ਸਕਦੇ ਨੇ। ਜੇਕਰ ਲੋਕ ਪ੍ਰਤੀਨਿਧਤਾ ਐਕਟ ਉੱਨੀ ਸੌ ਇਕਵੰਜਾ ਦੀ ਧਾਰਾ ਅੱਠ ਇੱਕ ਦੇ ਅਨੁਸਾਰ ਭ੍ਰਿਸ਼ਟਾਚਾਰ ਰੋਕਥਾਮ ਐਕਟ ਉੱਨੀ ਸੌ ਅਠਾਸੀ ਦੇ ਤਹਿਤ ਕਿਸੇ ਵੀ ਅਪਰਾਧ ਲਈ ਦੋਸ਼ੀ ਠਹਿਰਾਏ ਗਏ ਵਿਧਾਇਕ ਨੂੰ ਦੋਸ਼ੀ ਠਹਿਰਾਏ ਜਾਣ ਦੀ ਮਿਤੀ ਤੋਂ ਛੇ ਸਾਲਾਂ ਲਈ ਅਯੋਗ ਠਹਿਰਾਇਆ ਜਾਣਾ ਚਾਹੀਦਾ ਹੈ, ਜੇਕਰ ਸਜ਼ਾ ਜੁਰਮਾਨੇ ਤੱਕ ਸੀਮਤ ਹੈ। ਹਾਲਾਂਕਿ ਜੇਕਰ ਕਿਸੇ ਵਿਧਾਇਕ ਨੂੰ ਪੀ ਏ ਸੀ ਏ ਪੀ ਸੀ ਏ ਉੱਨੀ ਸੌ ਅਠਾਸੀ ਦੇ ਤਹਿਤ ਕਿਸੇ ਵੀ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਸ ਨੂੰ ਦੋਸ਼ੀ ਠਹਿਰਾਏ ਜਾਣ ਦੀ ਮਿਤੀ ਤੋਂ ਪੂਰੀ ਕੈਦ ਦੀ ਮਿਆਦ ਤੱਕ ਅਤੇ ਰਿਹਾਈ ਦੀ ਮਿਤੀ ਤੋਂ ਛੇ ਸਾਲਾਂ ਦੀ ਹੋਰ ਮਿਆਦ ਲਈ ਅਯੋਗ ਠਹਿਰਾਇਆ ਜਾ ਸਕਦਾ ਹੈ। ਇਹ ਤਾਂ ਹੁਣ ਚੀਜ਼ਾਂ ਨੇ। ਵੱਡੀ ਗੱਲ ਇਹ ਹੈ ਕਿ ਉਹਨਾਂ ਦੇ ਉੱਤੇ ਦਲ ਬਦਲੂ ਐਕਟ, ਕਿਉਂਕਿ ਪਾਰਟੀ ਵਿਰੋਧੀ ਗਤੀਵਿਧੀਆਂ ਦਾ ਗੱਲ ਕਹੀ ਗਈ ਹੈ। ਕੁੰਵਰ ਵਿਜੇ ਪ੍ਰਤਾਪ ਨੇ ਹਾਲੇ ਤੱਕ ਫਲੋਰ ਨੂੰ ਕ੍ਰੋਸ ਨਹੀਂ ਕੀਤਾ, ਉਹਨਾਂ ਨੇ ਵਿਪ ਦੀ ਕਿਸੇ ਵੀ ਪ੍ਰਕਾਰ ਦੀ ਉਲੰਘਣਾ ਨਹੀਂ ਕੀਤੀ, ਯਾਨੀ ਕਿ ਪਾਰਟੀ ਵੱਲੋਂ ਜਿਹੜਾ ਨਿਰਦੇਸ਼ ਜਾਰੀ ਹੁੰਦਾ ਵਿਧਾਨ ਸਭਾ ਦੇ ਵਿੱਚ ਕਿਸੇ ਮਨੀ ਬਿੱਲ, ਫਾਈਨੈਂਸ ਬਿੱਲ ਜਾਂ ਕਿਸੇ ਵੀ ਤਰ੍ਹਾਂ ਦੇ ਉੱਤੇ ਕੌਨਫੀਡੈਂਸ, ਨੋ ਕੌਨਫੀਡੈਂਸ, ਸਪੀਕਰ ਦੀ ਚੋਣ ਇਤਿਆਦਿ ਦੇ ਉੱਤੇ ਜਿਹੜੀ ਆ ਵਿਪ ਜਾਰੀ ਹੁੰਦੀ ਹੈ। ਜੇਕਰ ਤੁਸੀਂ ਉਸ ਵਿਪ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਨੂੰ ਦੋਸ਼ੀ ਮੰਨਦਿਆਂ ਹੋਇਆਂ ਅਯੋਗ ਠਹਿਰਾ ਦਿੱਤਾ ਜਾਂਦਾ ਹੈ। ਪਾਰਟੀ ਪਾਰਟੀ ਦੇ ਹੁਕਮ ਦੀ ਉਲੰਘਣਾ ਕਰਨਾ ਕਹਿ ਲਓ, ਪਾਰਟੀ ਦੀ ਪਾਰਟੀ ਦੇ ਹੁਕਮ ਤੋਂ ਪਾਸੇ ਹਟਣਾ, ਪਾਰਟੀ ਦੀ ਵਿਪ ਨੂੰ ਨਾ ਮੰਨਣਾ ਜਿਹੜਾ ਉਹ ਪਾਇਆ ਜਾਂਦਾ ਹੈ। ਤੇ ਇਸ ਮਾਮਲੇ ਦੇ ਵਿੱਚ ਕਈ ਚੀਜ਼ਾਂ ਸਾਹਮਣੇ ਆਈਆਂ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਨਤਾ ਦਲ ਯੂਨਾਈਟਿਡ ਦੇ ਦੋ ਰਾਜ ਸਭਾ ਮੈਂਬਰਾਂ ਨੂੰ ਜਿਹੜਾ ਕਰ ਦਿੱਤਾ ਗਿਆ ਸੀ, ਜੋ ਉਹਨਾਂ ਦੀ ਮੈਂਬਰੀ ਖਤਮ ਕਰ ਦਿੱਤੀ ਗਈ ਸੀ, ਕਿਉਂਕਿ ਉਹਨਾਂ ਨੇ ਹੋਰ ਪਾਰਟੀਆਂ ਦੀਆਂ ਰੈਲੀਆਂ ਦੇ ਵਿੱਚ ਗਏ ਤੇ ਪਾਰਟੀਆਂ ਦੇ ਹੱਕ ਦੇ ਵਿੱਚ ਉਹਨਾਂ ਨੇ ਗੱਲ ਕੀਤੀ, ਤੇ ਇਸ ਕਰਕੇ ਉਹਨਾਂ ਨੂੰ ਕਰ ਦਿੱਤਾ ਗਿਆ। ਇਸ ਨੂੰ ਜਿਹੜਾ ਉਹ ਕਿਹਾ ਜਾਂਦਾ ਵਲੰਟਰੀ ਗਿਵ ਅਪ ਕਿਹਾ ਜਾਂਦਾ ਹੈ ਇਸ ਸਾਰੇ ਮਾਮਲੇ ਨੂੰ। ਜਾਂ ਤਾਂ ਬੰਦਾ ਅਸਤੀਫਾ ਦੇ ਦੇਵੇ, ਨਹੀਂ ਤਾਂ ਇਸ ਤਰ੍ਹਾਂ ਨਾਲ ਜਿਹੜਾ ਉਹ ਅਯੋਗ ਕਰਾਰ ਦਿੱਤਾ ਜਾਂਦਾ। ਕੁੰਵਰ ਵਿਜੇ ਪ੍ਰਤਾਪ ਫਿਲਹਾਲ ਇਹਨਾਂ ਕਿਸੇ ਵੀ ਕੰਡੀਸ਼ਨ 'ਚ ਨਹੀਂ, ਨਾ ਤਾਂ ਉਹ ਕਿਸੇ ਸਿਆਸੀ ਪਾਰਟੀ ਹੋਰ ਕਿਸੇ ਸਿਆਸੀ ਪਾਰਟੀ ਦੀ ਰੈਲੀ 'ਚ ਗਏ, ਨਾ ਹੀ ਉਹਨਾਂ ਦੇ ਦਫ਼ਤਰ ਗਏ, ਨਾ ਹੀ ਉਹਨਾਂ ਨੇ ਅਜਿਹਾ ਕੁਝ ਕੀਤਾ, ਤਾਂ ਉਹਨਾਂ ਤੇ ਐਂਟੀ ਡਿਫੈਕਸ਼ਨ ਲਾ ਤਾਂ ਲਾਗੂ ਹੀ ਨਹੀਂ ਹੁੰਦਾ। ਨਾ ਹੀ ਉਹਨਾਂ ਨੇ ਪਾਰਟੀ ਵੱਲੋਂ ਜਾਰੀ ਕਿਸੇ ਵਿਪ ਦੀ ਉਲੰਘਣਾ ਕੀਤੀ, ਇਸ ਪ੍ਰਕਾਰ ਦਾ ਕੁਝ ਵੀ ਨਹੀਂ ਹੋਇਆ, ਨਾ ਹੀ ਉਹਨਾਂ ਨੇ ਕਿਸੇ ਹੋਰ ਪਾਰਟੀ ਦੀ ਮੈਂਬਰਸ਼ਿਪ ਲਈ। ਤਾਂ ਇਸ ਕਰਕੇ ਐਂਟੀ ਡਿਫੈਕਸ਼ਨ ਲਾ ਉਹਨਾਂ ਤੇ ਪ੍ਰਵੋਕ ਨਹੀਂ ਹੁੰਦਾ, ਉਹਨਾਂ ਤੇ ਲੱਗਦਾ ਨਹੀਂ। ਇਸ ਕਰਕੇ ਉਹਨਾਂ ਦੀ ਵਿਧਾਨ ਸਭਾ ਵਾਲੀ ਮੈਂਬਰੀ ਕਿਤੇ ਨਹੀਂ ਗਈ। ਤੁਹਾਨੂੰ ਪਤਾ ਹੈ ਕਿ ਕਾਂਗਰਸ ਨੇ ਵਿਕਰਮ ਚੌਧਰੀ ਫਿਲੌਰ ਤੋਂ ਵਿਧਾਇਕ, ਉਹਨਾਂ ਨੂੰ ਮੁਅੱਤਲ ਕੀਤਾ, ਤੇ ਸੰਦੀਪ ਜਾਖੜ ਜੋ ਕਿ ਪ੍ਰਧਾਨ ਬੀਜੇਪੀ ਪੰਜਾਬ ਸੁਨੀਲ ਜਾਖੜ ਦੇ ਭਤੀਜੇ ਨੇ, ਅਬੋਹਰ ਤੋਂ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਨੂੰ ਵੀ ਸਸਪੈਂਡ ਕੀਤਾ ਹੋਇਆ, ਉਹਨਾਂ ਨੂੰ ਵੀ ਮੁਅੱਤਲ ਕੀਤਾ ਹੋਇਆ। ਪਰ ਉਹਨਾਂ ਦੀ ਉਹਨਾਂ ਨੇ ਐਸ ਸੱਚ ਐਜ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਕਿ ਉਹਨਾਂ ਤੇ ਐਂਟੀ ਡਿਫੈਕਸ਼ਨ ਲਾ ਲੱਗ ਜਾਵੇ। ਇਸ ਕਰਕੇ ਉਹਨਾਂ ਦੇ ਉੱਤੇ ਵੀ ਕੋਈ ਇਸ਼ੂ ਨਹੀਂ ਹੈ। ਬਾਸ਼ਰਤ ਇੱਥੇ ਵਿਧਾਨ ਸਭਾ ਸਪੀਕਰ ਦੀ ਭੂਮਿਕਾ ਬਹੁਤ ਅਹਿਮ ਹੋ ਜਾਂਦੀ ਹੈ, ਕਿਉਂਕਿ ਉੱਨੀ ਸੌ ਐਕਟ ਉੱਨੀ ਸੌ ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜੀ ਇਕੰਜਵੀਂ ਸੋਧ ਹੋਈ ਉੱਨੀ ਸੌ ਪਚਾਸੀ ਚ ਐਂਟੀ ਡਿਫੈਕਸ਼ਨ ਲਾ ਆਉਣ ਤੋਂ ਬਾਅਦ, ਉਹ ਕਾਫੀ ਚੀਜ਼ਾਂ ਨਿਰਭਰ ਕਰਦੀਆਂ ਨੇ। ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੇ ਬੜੇ ਸਖਤ ਹੁਕਮ ਨੇ ਮਣੀਪੁਰ ਵਿਧਾਨ ਸਭਾ ਦੇ ਸਪੀਕਰ ਵਰਸਸ ਉੱਥੋਂ ਦੇ ਇੱਕ MLA ਦੇ ਨਾਲ, ਤੇ ਰੀਸੈਂਟਲੀ ਜਿਹੜੀਆਂ ਘਟਨਾਵਾਂ ਹੋਈਆਂ ਮਹਾਰਾਸ਼ਟਰ 'ਚ, ਉਹਨਾਂ ਤੋਂ ਬਾਅਦ ਕਿ ਬੌਂਡ ਨੇ ਸਪੀਕਰ ਕਈ ਚੀਜ਼ਾਂ ਨੂੰ ਲੈ ਕੇ ਕਈ ਚੀਜ਼ਾਂ ਨੂੰ ਲੈ ਕੇ ਉਹ ਬੰਨੇ ਗਏ ਨੇ। ਕੁੰਵਰ ਵਿਜੇ ਪ੍ਰਤਾਪ ਵਾਲੇ ਮਾਮਲੇ ਦੇ ਵਿੱਚ ਜੇਕਰ ਸਪੀਕਰ ਚਾਹਣ ਤਾਂ ਕੁਝ ਕਾਰਵਾਈਆਂ ਕਰ ਸਕਦੇ ਨੇ, ਕੁਝ ਖਤਰੇ ਦੀਆਂ ਘੰਟੀਆਂ ਤਾਂ ਉਹਨਾਂ ਤੇ ਵੱਜ ਸਕਦੇ ਨੇ। ਮੰਨ ਲਓ ਕਿ ਆਮ ਆਦਮੀ ਪਾਰਟੀ ਦੀ ਚੀਫ ਵਿਪ ਬਲਜਿੰਦਰ ਕੌਰ ਲਿਖ ਕੇ ਦੇ ਦਿੰਦੇ ਨੇ ਕਿ ਪਾਰਟੀ ਦੀਆਂ ਗਤੀਵਿਧੀਆਂ ਦੇ ਵਿਰੁੱਧ ਉਹ ਗਏ, ਜਾਂ ਵਿਧਾਨ ਸਭਾ 'ਚ ਪਾਰਟੀ ਦੇ ਆਗੂ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਲਿਖ ਕੇ ਦੇ ਦਿੰਦੇ ਨੇ, ਜਾਂ ਅਰਵਿੰਦ ਕੇਜਰੀਵਾਲ ਜਾਂ ਅਮਨ ਅਰੋੜਾ, ਇਹਨਾਂ ਦੇ ਵਿੱਚੋਂ ਕੋਈ ਵੀ ਵਿਅਕਤੀ ਲਿਖ ਕੇ ਦੇ ਦਿੰਦਾ ਕਿ ਕੁੰਵਰ ਵਿਜੇ ਪ੍ਰਤਾਪ ਨੇ ਪਾਰਟੀ ਦੀਆਂ ਗਤੀਵਿਧੀਆਂ ਦੇ ਪਾਰਟੀ ਵਿਰੁੱਧ ਗਤੀਵਿਧੀਆਂ ਕੀਤੀਆਂ ਨੇ, ਹੋਰ ਪਾਰਟੀਆਂ ਦੇ ਨਾਲ ਗਏ ਨੇ ਜਾਂ ਇਸ ਤਰ੍ਹਾਂ ਦਾ ਕੁਝ ਵੀ ਹੈ, ਤਾਂ ਸਪੀਕਰ ਦੇ ਹੱਥ 'ਚ ਇੱਕ ਚਿੱਠੀ ਆਉਣੀ ਹੈ, ਉਸ ਤੋਂ ਬਾਅਦ ਸਪੀਕਰ ਨੇ ਇਸ ਕਾਰਵਾਈ ਨੂੰ ਅਮਲ 'ਚ ਲਿਆਉਣਾ। ਉਸ ਤੋਂ ਬਾਅਦ ਇਹ ਅਦਾਲਤਾਂ 'ਚ ਜਾ ਸਕਦੀ ਹੈ ਕਿ ਸਪੀਕਰ ਸੋ ਕਾਲਡ ਨੋਟਿਸ ਦੇ ਦੇਣ, ਉਸ ਨੋਟਿਸ ਤੋਂ ਉਹ ਸਪਸ਼ਟ ਨਾ ਹੋਣ, ਉਹਨਾਂ ਨੂੰ ਤਸੱਲੀ ਨਾ ਹੋਵੇ ਤਾਂ ਉਹ ਅੱਗੇ ਕਾਰਵਾਈ ਕਰ ਸਕਦੇ ਨੇ। ਪਰ ਪਹਿਲੀ ਨਜ਼ਰੇ ਕਿਸੇ ਵੀ ਪ੍ਰਕਾਰ ਦਲ ਬਦਲੂ ਐਕਟ ਨਹੀਂ ਉਹਨਾਂ ਤੇ ਲੱਗ ਰਿਹਾ। ਬਾਕੀ ਜਿਹੜੀਆਂ ਚੀਜ਼ਾਂ ਨੇ ਦੋਸ਼ੀ ਠਹਿਰਾਏ ਜਾਣ ਵਾਲੀਆਂ, ਸਜ਼ਾਵਾਂ ਹੋਣ ਵਾਲੀਆਂ, ਉਹ ਤਾਂ ਬਿਲਕੁਲ ਹੀ ਨਹੀਂ ਲੱਗ ਰਹੀਆਂ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਜੇਕਰ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਨ ਸਭਾ ਮੈਂਬਰੀ ਖਤਮ ਕਰਨਾ ਚਾਹੁੰਦੀ ਹੈ ਤਾਂ ਉਹਦੇ ਕੋਲੇ ਐਂਟੀ ਡਿਫੈਕਸ਼ਨ ਲਾ ਹੀ ਬਚਦਾ, ਜਾਣੀ ਕਿ ਦਲ ਬਦਲੂ ਦਲ ਬਦਲੂ ਰੋਕੂ ਐਕਟ ਹੀ ਬਚਦਾ ਹੈ। ਜੇਕਰ ਇਸ ਕਾਨੂੰਨ ਦੇ ਅਧੀਨ ਕੁਝ ਕੁ ਜਿਹੜੀਆਂ ਕੁੰਡੀਆਂ ਨੇਗੀਆਂ ਜਿਹੜੀਆਂ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਜਿਵੇਂ ਵਲੰਟਰੀ ਗਿਵ ਅਪ ਕਿ ਪਾਰਟੀ ਦੇ ਵਿਰੁੱਧ ਗਏ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਧਾਨ ਰਾਜ ਸਭਾ ਦੇ ਚੇਅਰਮੈਨ ਨੇ ਪਟਕ ਦੇਣੇ ਉਹ ਕੰਮ ਕਰਤਾ ਜਿਹਦੀ ਉਮੀਦ ਹੀ ਨਹੀਂ ਸੀਗੀ ਵੀ ਪਟਕ ਦੇਣੇ ਜਨਤਾ ਦਲ ਯੂਨਾਈਟਿਡ ਦੇ ਸ਼ਰਦ ਯਾਦਵ ਵਰਗੇ ਤੇ ਇੱਕ ਅਲੀ ਸੀਗੇ ਕਰਕੇ ਉਹ ਦੋ ਰਾਜ ਸਭਾ ਮੈਂਬਰ, ਸ਼ਰਦ ਯਾਦਵ ਬਹੁਤ ਵੱਡਾ ਨਾਂ ਨੇ ਸਮਾਜਵਾਦੀ ਰਾਜਨੀਤੀ ਦੇ ਅੰਦਰ, ਉਹਨਾਂ ਨੂੰ ਜਿਹੜਾ ਹੈ ਉਹ ਅਯੋਗ ਕਰਾਰ ਦੇ ਦਿੱਤਾ ਗਿਆ ਤੇ ਉਹਨਾਂ ਦੀ ਮੈਂਬਰੀ ਰੱਦ ਕਰ ਦਿੱਤੀ ਗਈ। ਇਸ ਤਰ੍ਹਾਂ ਨਾਲ ਜੇਕਰ ਸਪੀਕਰ ਚਾਹੇ ਤਾਂ ਕੁਛ ਨਾ ਕੁਛ ਕਰ ਸਕਦਾ ਹੈ। ਸਪੀਕਰ ਦੇ ਹੱਥ ਕੁਛ ਕੁਛ ਚੀਜ਼ਾਂ ਹੈ ਨੇ, ਕਿਉਂਕਿ ਐਂਟੀ ਡਿਫੈਕਸ਼ਨ ਲਾ ਕਈ ਥਾਵੇਂ ਸਪਸ਼ਟ ਨਹੀਂ ਹੈ, ਕਈ ਥਾਵੇਂ ਉਹਦੀ ਸਪਸ਼ਟਤਾ ਦੀ ਘਾਟ ਹੈ, ਉਹਦੀ ਵਿਆਖਿਆ ਵਾਰ-ਵਾਰ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ। ਪਰ ਜੇਕਰ ਸਪੀਕਰ ਚਾਹੇ ਤਾਂ, ਗੰਧ ਘੋਲਣਾ ਚਾਹੇ ਤਾਂ ਉਹ ਘੋਲ ਸਕਦਾ ਹੈ। ਉਹਦੇ ਕੋਲੇ ਕੁਛ ਕੁ ਸ਼ਕਤੀਆਂ ਐਸੀਆਂ ਨੇ ਤੇ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਮੋੜ ਕੀਤਾ ਜਾ ਸਕਦਾ ਹੈ। ਪਰ ਫਿਲਹਾਲ ਜੇਕਰ ਇੱਦਾਂ ਹੁੰਦਾ ਤਾਂ ਉਹਦੇ ਲਈ ਅਦਾਲਤ ਦੇ ਰਾਹ ਖੁੱਲ੍ਹੇ ਨੇ ਤੇ ਫਿਲਹਾਲ ਕੋਈ ਸਥਿਤੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਕਿਸੇ ਵੀ ਤਰ੍ਹਾਂ ਨਾਲ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਨ ਸਭਾ ਮੈਂਬਰੀ ਖਤਮ ਕਰ ਸਕਦੀ ਹੋਵੇ ਸਿੱਧੇ ਰੂਪ ਦੇ ਵਿੱਚ। ਟੇਢੇ ਰੂਪ ਦੇ ਵਿੱਚ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ ਤੇ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਇਸ ਹੱਦ ਤੱਕ ਜਾਣ ਦੀ ਕੋਸ਼ਿਸ਼ ਵੀ ਕਰੇਗੀ।